ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ। ਤੇ ਅੱਜ ਦਾ ਜਿਹੜਾ Vlog ਹੈਗਾ, ਬੜਾ ਸਪੈਸ਼ਲੀ Vlog ਹੈਗਾ ਜੀ, ਮੇਰੇ ਭਰਾ ਦੇ ਨਾਲ ਹੀ ਇਹ Vlog ਹੈਗਾ, ਛੋਟੇ ਵੀਰ ਦੇ ਨਾਲ, ਜਿਹਦੇ ਆਪਾਂ ਵਾਲ ਕਟਿੰਗ ਕੀਤੇ ਸੀਗਾ, ਉਹਦੇ ਨਾਲ ਸਾਡਾ Vlog ਹੈਗਾ, ਠੀਕ ਹੈ। ਇੱਥੇ ਹੀ ਖੜਾ, ਮੈਂ ਤੁਹਾਨੂੰ ਦਿਖਾਣਾ। ਉਹ ਉਹ ਦਿਖਦਾ ਪਿਆ, ਪਿੱਛੇ ਦਿਖਦਾ ਪਿਆ? ਆ ਗਿਆ, ਆ ਗਿਆ, ਆ ਗਿਆ। ਇੱਧਰ ਆਓ, ਇੱਧਰ, ਇੱਧਰ ਆਓ। ਇੱਧਰ ਥੋੜਾ ਨਾ ਧੁੱਪ ਜੀ ਪੇਕਦੀ ਹੈ ਤੇ ਹਨੇਰਾ ਜਿਹਾ ਆਇਆ ਦਾ ਕੈਮਰੇ ਦੇ ਅੱਗੇ। ਹਾਂ, ਹਾਂਜੀ, ਦੇਖੋ ਪਹਿਲੇ ਦੀ ਲੁੱਕ ਦੇਖੋ, ਜਿਹਦੀ ਮੈਂ ਕਟਿੰਗ ਕੀਤੀ ਸੀਗੀ, ਇਹਦੀ ਦਾੜੀ ਵੀ ਕੀਤੀ ਸੀਗੀ ਤੇ ਕਟਿੰਗ ਵੀ ਕੀਤੀ ਸੀਗੀ। ਦਿਖਾ ਦੇ ਥੋੜਾ ਨਾ। ਆ ਦੇਖੋ, ਇਸ ਸਾਈਡ ਵੀ ਦੇਖੋ ਨਾ, ਤੇ ਵਧੀਆ ਕਟਿੰਗ ਹੋਈ ਹੈ। ਕਾਫੀ ਸਾਰੇ ਲੋਕੀ ਬਹੁਤ ਜ਼ਿਆਦਾ ਤਾਰੀਫ ਕਰੇ ਕਦੇ ਇਹਦੀ। ਤੇ ਅੱਜ ਕਿਹੜਾ ਕੰਮ ਕਰੇ ਕਦੇ ਤੁਸੀਂ?
ਕੱਪੜੇ ਧੋਣੇ।
ਕੱਪੜੇ ਧੋਏ ਕਦਾ ਜੀ ਇਹ। ਕੱਪੜੇ ਕਿੱਥੇ ਹੈ? ਇਹ ਚ ਪਾਏ ਹੈਗੇ ਕੱਪੜੇ ਜੀ? ਮੈਂ ਬੈਕ ਕੈਮਰਾ ਕਰਕੇ ਦਿਖਾ ਦੇਣਾ ਤੁਹਾਨੂੰ। ਹਾਂਜੀ, ਇਹ ਆ ਜੀ ਮਸ਼ੀਨ ਆ, ਇਹਦੇ ਵਿੱਚ ਇਹ ਧੋਂਦਾ ਪਿਆ ਕੱਪੜੇ। ਤੇ ਆਹ ਮਸ਼ੀਨ ਹੈਗੀ ਆ ਸਾਡੀ ਅੱਠ ਕੇਜੀ ਦੀ ਸਾਡੀ ਮਸ਼ੀਨ ਹੈਗੀ ਆ। ਇੱਥੇ ਬੋਰਡ ਬੂਡ ਲੱਗਿਆ ਹੋਇਆ, ਹਾਲੇ ਤਾਂ ਵਿੱਚ ਖਾਲੀ ਪਈ ਆ। ਆ ਕੱਪੜੇ ਤਾਂ ਪਾਏ ਨਹੀਂ ਵੀਰੇ। ਆਥੋਂ ਕੱਪੜੇ ਲਾਉਂਦਾ ਪਿਆ, ਮੰਮੀ ਕੱਪੜੇ ਧੋਂਦੀ ਪਈ ਆ। ਆ ਕੱਪੜੇ ਲੈ ਆਏਗਾ ਉਠਾ ਕੇ। ਹਾਂ, ਆ ਮੋਟੀ। ਹਾਂ ਹੈਂ ਹਾਂ, ਹੈਲੋ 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 ਹੈਲੋ। ਉਹ ਲੈ ਆਹ ਕੱਪੜੇ, ਉਹ ਮੁੰਡੇ ਤੋਂ ਕੱਪੜੇ ਧੋਂਦਾ ਪਿਆ, ਇੱਥੇ Vlog ਬਣਦਾ ਪਿਆ। ਆਹ ਕਟਿੰਗ ਦੇਖੋ, ਹੁਣ ਦੇਖੋ ਕਟਿੰਗ ਲੱਭੀ ਨਾ, ਕਿੰਨਾ ਸਮਾਰਟ ਲੱਭਦਾ ਪਿਆ। ਮੈਂ ਜ਼ੂਮ ਕਰਕੇ ਤੁਹਾਨੂੰ ਦੱਸ ਦਿੱਤਾ ਹੈਗਾ ਨਾ, ਵਧੀਆ ਲੱਗੇਗਾ। ਹੁਣ ਇਹਨੇ ਉੱਥੋਂ ਕੱਪੜੇ ਚੁੱਕਣੇ ਆ ਤੇ ਮੰਮੀ ਕੱਪੜੇ ਧੋਂਦੀ ਪਈ ਆ, ਕੱਪੜੇ ਲਿਆਣੇ ਆ ਤੇ ਫਿਰ ਸਿੱਧਾ ਇਹਨੇ ਇੱਥੇ ਮਸ਼ੀਨ 'ਚ ਪਾ ਦੇਣੇ ਆ। ਆ ਜੀ, ਇੱਥੋਂ ਕੱਪੜੇ ਸੁੱਕਦੇ ਹੈਗੇ, ਇੱਥੋਂ ਧੁਲਦੇ ਹੈਗੇ ਕੱਪੜੇ। ਤੇ ਆਪਾਂ ਸਪੈਸ਼ਲੀ ਕੱਪੜੇ ਉੱਥੇ ਧੋਤੇ ਹੈਗੇ ਆ, ਇੱਥੋਂ ਆਪਾਂ ਸੁਕਾਣੇ ਆ, ਉਸ ਤੋਂ ਬਾਅਦ ਸਿੱਧਾ ਉਹਨੂੰ ਦੇਣੇ ਆ, ਉਹਨੇ ਕੋਠੇ ਪਾ ਦੇਣੇ ਆ। ਕੋਠੇ ਵਿਊ ਬੜਾ ਸ਼ਾਨਦਾਰ ਆ। ਤੇ ਮੈਂ ਥੋੜਾ ਬਾਹਰ ਦਾ ਵਿਊ ਵੀ ਦੱਸ ਦਿੰਦਾ ਤੁਹਾਨੂੰ। ਇਹ ਸਾਡੇ ਬਾਹਰ ਦਾ ਵਿਊ ਹੈਗਾ ਜੀ। ਇਹ ਸਾਡਾ ਆਹ ਜਿਹੜਾ ਫਰੰਟ ਹੈਗਾ, ਮੇਨ ਗੇਟ, ਇਹ ਪੌੜੀਆਂ ਹੈਗੀਆਂ ਸਾਡੀਆਂ। ਆਹ ਗੇਟ ਹੈਗਾ ਜੀ ਆਪਣਾ ਘਰ ਦੀ ਲੋਕੇਸ਼ਨ। ਤੇ ਆਹ ਜਿਹੜਾ ਗੇਟ ਤੋਂ ਸਾਹਮਣੇ ਜਿਹੜਾ ਸਾਡਾ ਵਿਊ ਹੈਗਾ, ਇਹ ਇਦਾਂ ਦਾ ਵਿਊ ਹੈਗਾ ਜੀ। ਦੇਖੋ, ਆਹ ਸਾਹਮਣੇ ਕੋਠੀ ਪਈ ਆ, ਭੱਠਾ ਹੈਗਾ, ਤਾਂ ਆਹ ਖੇਤ ਖੂਤ ਹੈਗੇ ਆ ਜੀ, ਠੀਕ ਹੈ। ਆਹ ਲੋਕਾਂ ਦੀ ਜ਼ਮੀਨਾਂ ਹੈਗੀਆਂ, ਘਰ ਘੁਰ ਬਣਾਉਣੇ ਵਾਸਤੇ ਪਲਾਟ ਵਗੈਰਾ ਕਵਰ ਕੀਤੇ ਹੈਗੇ ਆ। ਤੇ ਆਹ ਸਾਹਮਣੇ ਜਿਹੜੇ ਖੇਤ ਵਗੈਰਾ ਦਾ ਵਿਊ ਆ ਨਾ, ਬੜਾ ਵਧੀਆ ਹੈਗਾ। ਇੱਥੇ ਕਣਕ ਕੁਣਕ, ਝੋਨਾ ਝਾਨਾ ਲੱਗਿਆ ਪਿਆ ਤੇ ਕਾਫੀ ਚੰਗਾ ਵਿਊ ਆਉਂਦਾ ਪਿਆ ਜੀ। ਇੱਥੇ ਵੀ ਕੰਮ ਕੁਮ ਲੱਗਿਆ ਪਿਆ ਆਪਣਾ ਨਾ, ਤੇ ਆਪਾਂ ਵੀ ਹੁਣੇ ਹੀ ਅ, ਕੰਮ ਲਗਾਇਆ ਸੀਗਾ ਘਰ ਦਾ। ਹਾਂ, ਤੇ ਆ ਗਿਆ ਵੀਰ ਜੀ ਕੱਪੜੇ ਲੈ ਕੇ, ਤੇ ਕੱਪੜੇ ਹੁਣ ਇਹਨਾਂ ਨੇ ਨਿਚੋੜ ਕੇ ਪਾ ਦੇਣੇ ਆ ਇਹਦੇ 'ਚ। ਇਹ ਕੱਪੜੇ ਸੁੱਕ ਜਾਣੇ ਫਿਰ ਕਿੰਨੇ ਕੁ ਟਾਈਮ ਤੱਕ ਜੀ? ਅੱਧਾ ਘੰਟਾ ਲੱਗ ਜਾਣਾ ਕੱਪੜੇ ਸੁੱਕਦੇ ਸੁੱਕਦੇ, ਤੇ ਨਿਚੋੜ ਨਿਚਾੜ ਕੇ ਨਾ ਪਾ ਦੇਣੇ ਆ। ਕਟਿੰਗ ਦੇਖੋ ਯਾਰ, ਕਟਿੰਗ ਦੀ ਕਿਆ ਤਾਰੀਫ ਹੈ ਯਾਰ। ਇਹ ਕਿਹੜੇ ਬੰਦੇ ਨੇ ਕਟਿੰਗ ਕਰਤੀ ਹੈ ਤੇਰੀ? ਵੱਖਰਾ ਹੀ ਲੱਭੇਗਾ ਤਾਂ ਉੱਪਰੋਂ ਪੀਸ ਤਰਬੂਜ। ਕਿਹੜੀ ਕਟਿੰਗ ਕਰ ਰਹੀ ਤੇ ਤਰਬੂਜ ਹੈ। ਕੱਪੜੇ ਪਾਉਂਦਾ ਪਿਆ, ਹੁਣ ਕੱਪੜੇ ਨੇ ਸੁਕਾ ਦੇਣੇ ਆ ਅੱਧੇ ਘੰਟੇ ਤੱਕ ਮਸ਼ੀਨ ਔਨ ਕਰਕੇ, ਉਸ ਤੋਂ ਬਾਅਦ ਕੋਠੇ ਤੇ ਪਾ ਦੇਣੇ ਆ। ਕਿਉਂ ਭਾਜੀ, ਕੰਮ ਬੜਾ ਕਰਦਾ ਹੈਗਾ ਇਹ ਮੁੰਡਾ। ਤਦੇ ਮੈਂ ਇਹਦੀ ਫ੍ਰੀ ਕਟਿੰਗ ਕੀਤੀ ਹੈਗੀ ਆ।
ਨਹੀਂ ਤਾਂ ਇਹਦੀ ਕਟਿੰਗ ਇਹਨੂੰ ਤਾਂ ਫਿਰ ਨਾਈ ਕੋਲ ਹੀ ਜਾਣਾ ਸੀ, ਸੌ ਪੰਜਾਹ ਡੇਢ ਸੌ ਦੇ ਕੇ ਆਉਣਾ ਸੀਗਾ। ਉਹਨੇ ਕਟਿੰਗ ਕਰ ਦੇਣੀ ਸੀ ਕਿ ਦੋ ਮਿੰਟ ਲਾਣੇ ਸੀਗੇ ਉਹਨੇ ਵੀ ਮਸ਼ੀਨ ਨਾਲ। ਤੇ ਇੱਥੇ ਫ੍ਰੀ ਦੀ ਕਟਿੰਗ ਹੋ ਗਈ ਇਹਦੀ। ਕਿਉਂ ਉਹ ਵੀ ਇੱਕ ਬਲੌਗ ਦਾ ਹੀ, ਮੈਂ ਤਾਂ ਬਲੌਗ ਬਣਾਉਣਾ ਸੀਗਾ। ਚੱਲ ਮੈਂ ਕਿਹਾ ਤੇਰੀ ਕਟਿੰਗ ਕਰ ਦਿੰਦੇ ਆ, ਨਾਲ ਆਪਣਾ ਬਲੌਗ ਬਣ ਜਾਊਗਾ ਤੇ ਨਾਲ ਆਪਣੀ ਕਟਿੰਗ ਹੋ ਜਾਏਗੀ, ਹਨਾ, ਤੇ ਨਾਲ ਇਹਦੇ ਪੈਸੇ ਬਚ ਜਾਊਗੇ। ਤੂੰ ਹੁਣ ਮਸ਼ੀਨ 'ਚ ਪਾ ਦੇਣਾ ਕੱਪੜੇ। ਆ ਕਿੱਲੇ ਸਟਾਰਟ ਕਰਨੀ ਆ? ਸਟਾਰਟ ਕਿੱਲੇ ਕਰਨੀ ਆ? ਹਾਲੇ ਟਾਈਮ ਲੱਗਣਾ, ਫਿਰ ਤੁਹਾਨੂੰ ਦੱਸਣੇ ਕਿੱਦਾਂ ਇਹ ਸਟਾਰਟ ਕਰਦਾ, ਕਿੱਦਾਂ ਕੱਪੜੇ ਸੁਕਾਉਂਦਾ ਪਿਆ ਇਹ। ਥੋੜੀ ਥੋੜਾ ਟਾਈਮ ਰੁਕੋ, ਫਿਰ ਮੈਂ ਆਉਣਾ ਦੁਬਾਰਾ ਕੇ ਮਤਲਬ ਕਿ ਬੈਕ 'ਚ ਹੈ। ਥੋੜਾ ਡਾਂਸ ਕਰਕੇ ਦਿਖਾਇਓ ਦੋਸਤਾਂ ਨੂੰ ਯਾਰ। ਡਾਂਸ ਦੇਖੋ ਹਾਂ, ਤੈਨੂੰ ਸ਼ੈਰ ਕਰਾਵਾਂ। ਥੋੜਾ ਦੱਸ ਦੇ ਦੋਸਤਾਂ ਨੂੰ, ਥੋੜਾ ਨੱਚ ਕੇ ਦੱਸ। ਨੋ ਨੋ, ਮਲਾਈਕਾ ਮੈਡਮ ਜੀ, ਮਲਾਈਕਾ ਆਹ ਡਾਂਸ ਬਹੁਤ ਵਧੀਆ ਕਰਦਾ ਪਿਆ। ਆਹ ਦੇਖੋ, ਇਹਦੀ ਹਾਈਟ ਹੈਗੀ ਹੈ ਜੀ ਸੱਤ ਫੁੱਟ। ਜੇ ਕਿਸੇ ਨੂੰ ਚਾਹੀਦਾ ਤੇ ਪੰਜਾਹ ਰੁਪਏ ਦਾ ਪੀਸ ਹੈਗਾ, ਸੱਤ ਫੁੱਟ ਹਾਈਟ ਹੈਗੀ ਹੈ। ਫੌਜੀ ਕਟਿੰਗ ਕਰਵਾਈ ਆ। ਜੇ ਕਿਸੇ ਨੂੰ ਚਾਹੀਦਾ ਤੇ ਲੈ ਜਾਓ, ਪੰਜਾਹ ਰੁਪਏ ਦਾ ਇੱਕ ਪੀਸ, ਪੰਜਾਹ ਰੁਪਏ ਦਾ। ਕਿਸੇ ਨੂੰ ਚਾਹੀਦਾ ਹੈਗਾ ਇਹ ਮੁੰਡਾ ਜੀ, ਰੋਹਿਤ ਕੁਮਾਰ ਇਹਦਾ ਨਾਮ ਹੈ, ਸੱਤ ਫੁੱਟ ਇਹਦੀ ਹਾਈਟ ਹੈ ਤੇ ਕੱਪੜੇ ਕੁਪੜੇ ਘਰ ਦਾ ਸਾਰਾ ਕੰਮ ਇਹੀ ਕਰਦਾ, ਝਾੜੂ ਪੋਚਾ, ਕੱਪੜੇ ਧੋਣੇ, ਕੱਪੜੇ ਸੁਕਾਣੇ, ਭਾਂਡੇ ਮਾਂਜਣੇ, ਚਾਹ ਬਣਾਉਣੀ ਸਵੇਰੇ ਉੱਠੀਏ ਸੱਤ ਵਜੇ, ਤੇ ਸਾਰੇ ਕੰਮ ਇਹ ਕਰ ਲੈਂਦਾ। ਮੁੰਡਾ ਦੇਖ ਲਓ ਪਿੱਛੇ ਲੰਬਾ ਜਿਹਾ ਖੜਾ। ਤੇ ਪੰਜਾਹ ਰੁਪਏ ਦਾ ਹੀ ਮਿਲ ਜਾਣਾ ਤੁਹਾਨੂੰ ਇੱਥੇ ਸੁੰਦਰ ਚੱਕ ਕੇ ਪਿੰਡ, ਲੈ ਜਾਇਓ ਤੁਸੀਂ, ਠੀਕ ਹੈ। ਚਲੋ ਹੁਣ ਇਹਦੇ ਨਾਲ ਗੱਲਬਾਤ ਕਰਨੇ ਆ ਆਪਾਂ, ਕੱਪੜੇ ਕੁਪੜੇ ਸੁਕਾਣੇ ਆ, ਕਿੱਦਾਂ ਕੱਪੜੇ ਸੁਕਾਉਂਦਾ ਉਹ ਵੀ ਦੱਸਣੇ ਆ ਤੁਹਾਨੂੰ, ਠੀਕ ਹੈ। ਬੜਾ ਮੈਜਿਕਦਾਰ ਬਲੌਗ ਹੋਣੇ ਵਾਲਾ ਅੱਜ ਦਾ। ਇੱਕ ਬੈਡ ਨਿਊਜ਼ ਆ ਗਈ ਜੀ। ਮੈਂ ਆਹ ਬੰਦਾ ਕੱਪੜੇ ਕੁਪੜੇ ਸੁਕਾਏਗਾ ਤੇ ਮੈਂ ਤੁਹਾਨੂੰ ਬਲੌਗ 'ਚ ਦੱਸਾਂਗਾ। ਲਾਈਟ ਚੱਲ ਗਈ ਹੈ ਜੀ, ਇਹ ਬਟਨ ਔਨ ਹੀ ਆ, ਮਸ਼ੀਨ ਚੱਲੇ ਨਹੀਂ ਕਦੀ। ਮੈਂ ਅੰਦਰ ਜਾ ਕੇ ਤੇ ਲਾਈਟ ਚੱਲ ਗਈ ਆ। ਆ ਗਾਜਰ ਖਾਂਦਾ ਪਿਆ ਮੈਂ, ਤਾਂ ਖਾਣੀ ਹੈਗੀ ਆ?
ਨਹੀਂ।
ਕਿੰਨੇ ਦਾ ਵਿਕਣਾ? ਪੰਜਾਹ ਰੁਪਏ ਦਾ ਹੈਂ ਤੈਨੂੰ?
ਕੇ?
ਨਹੀਂ, ਲਾਈਟ ਚੱਲ ਗਈ, ਹੁਣ ਕਿੱਦਾਂ ਫਿਰ ਦੱਸਦੇ ਫਿਰ ਦੋਸਤਾਂ ਨੂੰ ਕੀ ਕਰਨਾ ਅੱਗੇ, ਬਲੌਗ ਬਣਾਉਣਾ ਕਿ ਬਣਾਉਣਾ?
ਕੀ ਕਰਨਾ?
ਲਾਈਟ ਚੱਲ ਗਈ ਆ, ਹੁਣ ਕੀ ਕਰਨਾ ਫਿਰ? ਇੱਥੇ ਕਰਦੀ ਐਂਡ ਬਲੌਗ ਨੂੰ।
ਹੂੰ।
ਮਿੱਤਰੋ, ਲਾਈਟ ਚੱਲ ਗਈ ਆ, ਨਹੀਂ ਤੇ ਕੱਪੜੇ ਕਿੱਦਾਂ ਸੁਕਾਉਂਦਾ ਉਹ ਮੈਂ ਤੁਹਾਨੂੰ ਦੱਸਣਾ ਸੀਗਾ। ਲਾਈਟ ਹੁਣ ਆਣੀ ਦੋ ਘੰਟੇ ਬਾਅਦ। ਸਾਡੇ ਇੱਥੇ ਲਾਈਟ ਆਉਂਦੀ ਆ ਜਾਂਦੀ ਆ। ਹੈਂ,
ਕੋਈ ਨਹੀਂ ਹੋਣਾ।
ਹੁਣੇ ਕਿੱਦਾਂ ਆਣੀ? ਹਾਲੇ ਹੁਣੇ ਤਾਂ ਗਈ ਆ। ਚਲੋ ਅੱਜ ਦਾ ਇੰਨਾ ਹੀ ਆ, ਮਿਲਦੇ ਆ ਨਵੇਂ ਬਲੌਗ ਨਾਲ। ਵਧੀਆ ਬਲੌਗ ਆਏਗਾ ਨਾ ਉਸ ਟਾਈਮ ਤਾਂ ਨੱਕ ਕਰ ਦੇਣਾ ਆਪਾਂ। ਜਿਹੜਾ ਅਗਲਾ ਬਲੌਗ ਆਣਾ ਨਾ, ਹੁਣ ਤੇ ਵਾਲ ਕੱਟੇ ਯਾਰ, ਨੈਕਸਟ ਬਲੌਗ ਜਿਹੜਾ ਆਏਗਾ ਨੱਕ ਕਰ ਦੇਣਾ ਇਹਦਾ, ਫਿਰ ਇਹਨੂੰ ਵੇਚ ਵੀ ਦੇਣਾ ਆਪਾਂ। ਸੱਤ ਫੁੱਟ ਹਾਈਟ ਹੈਗੀ ਇਹਦੀ ਜੀ, ਘਰ ਦਾ ਸਾਰਾ ਕੰਮ ਕਰਦਾ। ਕਿਸੇ ਨੂੰ ਚਾਹੀਦਾ ਤਾਂ ਲੈ ਜਾਓ, ਰੋਹਿਤ ਕੁਮਾਰ ਇਹਦਾ ਨਾਮ ਹੈਗਾ, ਲੰਬਾ ਚੌੜਾ ਅ, ਬੰਦਾ ਹੈਗਾ ਇਹ। ਹੈਂ, ਇਹ ਦੇਖੋ ਤੁਸੀਂ, ਪੰਜਾਬੀ ਹੈਗਾ ਮੁੰਡਾ, ਬੋਡੀਗਾਰਡ। ਚਲੋ ਅੱਜ ਦਾ ਹੀ ਇਹਨੇ, ਮਿਲਦਾ ਫਿਰ ਨਵੇਂ ਬਲੌਗ ਦੇ ਨਾਲ। ਹਾਂ, ਓਕੇ, ਠੀਕ ਹੈ। ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੁਸੀਂ। ਓਕੇ ਜੀ।